ਗਰੀਬਾਂ ਨੂੰ ਮਿਲਦਾ ਰਾਸ਼ਨ ਲਾਗੂ ਕਰੋ।
ਗੱਲ ਜੀ, ਮੈਂ ਹਾਂ ਗੁਰਜੀਤ ਸਿੰਘ, ਤੁਸੀਂ ਦੇਖ ਰਹੇ ਹੋ Live Tej Channel. ਅੱਜ ਆਪਾਂ ਖੜੇ ਹਾਂ ਰਾਏਕੋਟ ਦੇ ਪਿੰਡ ਜਲਾਲਦੀਵਾਲ ਵਿਖੇ, ਜਿੱਥੇ ਕਿ ਭਰਮਾ ਇਕੱਠ ਹੋਇਆ ਹੋਇਆ ਪਿੰਡ ਦੇ ਵਿੱਚ। ਤੇ ਇਹ ਜਿਹੜਾ ਇਕੱਠ ਹੋਇਆ ਹੈਗਾ, ਇਸ ਦਾ ਕਾਰਨ ਇਹ ਆ ਵੀ ਜੋ ਸਰਕਾਰੀ ਰਾਸ਼ਨ ਮਿਲਦਾ ਹੁੰਦਾ ਸੀਗਾ, ਜੋ ਕਣਕ ਮਿਲਦੀ ਹੁੰਦੀ ਸੀਗੀ, ਉਹ ਕਣਕ ਦੇ ਵਿੱਚੋਂ ਕੁਝ ਹਿੱਸਾ ਕੱਟਿਆ ਗਿਆ ਹੈਗਾ। ਜੋ ਲੋਕਾਂ ਦਾ 20% ਕਹਿੰਦੇ ਆ ਵੀ ਪਿੰਡ ਦੇ ਵਿੱਚੋਂ, ਹਰ ਪਿੰਡ ਦੇ ਵਿੱਚੋਂ 20% ਕਾਟ ਲੱਗੀ ਗਈ ਆ ਤੇ ਕਈ ਲੋਕਾਂ ਦੇ ਕਾਰਡ ਕੱਟੇ ਗਏ ਆ, ਜਿਨ੍ਹਾਂ ਦੇ ਵਿੱਚੋਂ ਬਹੁਤ ਗਰੀਬ ਘਰ ਦੇ ਲੋਕ ਨੇ ਤੇ ਉਹਨਾਂ ਦੀਆਂ ਵੀ ਕਣਕਾਂ ਕੱਟੀਆਂ ਗਈਆਂ ਨੇ। ਅੱਜ ਉਹ ਇੱਥੇ ਰੋਸ ਪ੍ਰਦਰਸ਼ਨ ਲਈ ਖੜੇ ਨੇ। ਬਾਕੀ ਆਪਾਂ ਗੱਲ ਕਰਾਂਗੇ, ਸਾਡੇ ਨਾਲ ਪਿੰਡ ਦੇ ਸਰਪੰਚ ਹਾਜ਼ਰ ਨੇ ਜਗਜੀਤ ਸਿੰਘ ਜੀ, ਜੱਗਾ ਜੀ, ਇਹਨਾਂ ਨਾਲ ਗੱਲਬਾਤ ਕਰਾਂਗੇ, ਇਹ ਦੱਸਣਗੇ। ਜੱਗਾ ਜੀ, ਪਹਿਲਾਂ ਤਾਂ ਦੱਸੋ ਵੀ ਅੱਜ ਇਹ ਜਿਹੜਾ ਇਕੱਠ ਹੋਇਆ ਹੈਗਾ, ਇਹਦਾ ਪੂਰਾ ਕਾਰਨ ਕੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਪੰਚ ਜਗਜੀਤ ਸਿੰਘ, ਪਿੰਡ ਜਲਾਲਦੀਵਾਲ। ਪਿੰਡ ਜਲਾਲਦੀਵਾਲ। ਇਹ ਅਸੀਂ ਇਕੱਠ ਅੱਜ ਰੋਸ ਕਰਿਆ। ਇਹ ਜਿੰਨਾ ਗਰੀਬਾਂ ਨੂੰ ਕਣਕ ਲੈਣ ਯੋਗ ਆ, ਉਹਨਾਂ ਦੇ ਘਰ ਇਹ ਅਫਸਰਾਂ ਨੇ ਸ਼ੀਸ਼ਿਆਂ ਦੇ ਵਿੱਚ ਬੈਠ ਕੇ ਹੀ ਕਾਟ ਕੱਟਤੇ। ਇਹਨਾਂ ਨੇ ਕੋਈ ਐਨਕੁਆਰੀ ਨਹੀਂ ਕਰੀ ਪਿੰਡ ਦੇ ਵਿੱਚ ਆ ਕੇ ਬਈ ਕੌਣ ਲੈਣ ਯੋਗ ਹੈਗਾ, ਕੋਈ ਨਹੀਂ ਲੈਣ ਯੋਗ। ਇਹ ਆ ਗਰੀਬ ਜਨਤਾ ਖੜੀ ਆ, ਇਹਨਾਂ ਦੇ ਐਨਕੁਆਰੀ ਕਰੋ ਬਈ ਇਹਨਾਂ ਦੇ ਲੈਣ ਯੋਗ ਹੈਗੇ ਕਿ ਨਹੀਂ ਹੈਗੇ। ਇਹ ਵਿਚਾਰਿਆਂ ਦੇ ਘਰੇ ਕਾਟ ਕੱਟਤੇ ਬੈਠਿਆਂ ਦੇ ਉਹਨਾਂ ਨੇ ਸ਼ੀਸ਼ਿਆਂ ਦੇ ਵਿੱਚ ਹੀ, ਜਿਹੜੇ ਅਫਸਰ ਕੱਟਦੇ ਆ ਨਾ, ਉੱਥੇ ਬੈਠੇ ਹੀ ਕੱਟਦੇ ਆ। ਕੋਈ ਪਿੰਡ ਦੇ ਵਿੱਚ ਨਹੀਂ ਆਇਆ ਅਫਸਰ ਬਈ ਦੇਖਣ ਯੋਗ ਬਈ ਕਿਹੜਾ ਲੈਣ ਯੋਗ ਆ, ਕਿਹੜਾ ਨਹੀਂ ਲੈਣ ਯੋਗ। ਇਹ ਵਿਚਾਰੀਆਂ ਨਰੇਗਾ ਦੇ ਵਿੱਚ ਛੁੱਟੀ ਕਰਦੀਆਂ ਨੇ, ਕਣਕ ਲੈਣ ਦੀਆਂ ਮਾਰੀਆਂ ਲਾਈਨ 'ਚ ਲੱਗਦੀਆਂ ਨੇ। ਜਦੋਂ ਇਹਨਾਂ ਦੀ ਵਾਰੀ ਆਉਂਦੀ ਆ, ਕਹਿ ਦਿੰਦੇ ਆ ਤੁਹਾਡੀ ਕੱਟ ਦੀ ਕਾਰਡ ਕੱਟੀ ਗਿਆ, ਤੁਹਾਡੇ ਰਾਸ਼ਨ ਕਾਰਡ ਕੱਟਿਆ ਗਿਆ, ਤੁਹਾਨੂੰ ਕਣਕ ਨਹੀਂ ਮਿਲਣੀ। ਜਿਹੜੇ ਲੈਣ ਯੋਗ ਆ, ਉਹਨਾਂ ਨੂੰ ਕਾਹਤੋਂ ਨਹੀਂ ਮਿਲਦੀ? ਅਸੀਂ ਅੱਜ ਇੱਥੇ ਰੋਸ ਕਰਨ ਆਏ ਆ। ਆ ਜਿੰਨੇ ਗਰੀਬ ਜਨਤਾ ਗਈ, ਇਹਨਾਂ ਦੇ ਵਿੱਚੋਂ ਕੋਈ ਦੇਖ ਲਓ, ਕੋਈ ਤਕੜਾ ਬੰਦਾ ਹੈਗਾ? ਜੇ ਕੋਈ ਤਕੜਾ ਅਸੀਂ ਦੇਣ ਦਾ ਨਾ। ਇਹ ਸਭ ਗਰੀਬ ਜਨਤਾ ਗਈ, ਇਹਨਾਂ ਦੇ ਹੱਕ ਦੇਣੇ ਚਾਹੀਦੇ ਆ ਜੀ। ਫਰੂਟ ਸਪਲਾਈ ਵਾਲੇ ਕੋਲੇ ਜਾਂਦੇ ਆ ਰਾਏਕੋਟ, ਅਸੀਂ ਆਖਿਆ ਵੀ ਕਾਰਡ ਕੱਟੇ ਗਏ, ਉਹ ਕਹਿੰਦੇ ਤੁਹਾਡੇ ਪਿੰਡ ਆਵਾਂਗੇ, ਦੁਬਾਰੇ ਬਣਾਵਾਂਗੇ। ਪਿੰਡ ਹਜੇ ਤੱਕ ਸਾਨੂੰ 1.5 ਸਾਲ, 2 ਸਾਲ ਹੋ ਗਏ ਸਾਨੂੰ ਲਾਰਿਆਂ ਲਾਉਂਦਿਆਂ ਨੂੰ, ਸਾਡੇ ਪਿੰਡ ਉਹ ਐਨਕੁਆਰੀ ਕਰਨ ਨਹੀਂ ਆਏ।
ਤੁਹਾਨੂੰ ਕੀ ਲੱਗਦਾ ਵੀ ਇਹ ਜਿਹੜੇ ਕਾਰਡ ਕੱਟੇ ਗਏ, ਕਦੋਂ ਦੇ ਕੱਟੇ ਗਏ ਆ?
ਇਹਨਾਂ ਨੂੰ ਜੀ ਸਾਲ ਹੋ ਗਿਆ, 2-2 ਸਾਲ ਹੋ ਗਏ ਸਾਨੂੰ ਪਿੱਛੇ ਤੁਰੇ ਫਿਰਦਿਆਂ ਨੂੰ। 2-2 ਸਾਲ ਹੋ ਗਏ ਸਾਨੂੰ ਫਰੂਟ ਸਪਲਾਈ ਵਾਲਿਆਂ ਕੋਲੇ ਜਾਂਦਿਆਂ ਨੂੰ, ਬਈ ਭਾਈ ਇੱਥੇ ਕਾਰਡ ਕੱਟੇ ਪਿਆ ਵੀ ਇਹਨਾਂ ਦਾ ਹੱਲ ਕਰੋ। ਪੰਚਾਇਤ ਸਾਰੀ ਜਾਂਦੀ ਆ, ਮੋਹਤਬਾਰ ਬੰਦੇ ਜਾਂਦੇ ਆ। ਜਦੋਂ ਉੱਥੇ ਜਾਂਦੇ ਆ, ਤੁਹਾਡੇ ਪਿੰਡ ਆਵਾਂਗੇ, ਪਿੰਡ ਵੀ ਨਹੀਂ ਹਜੇ ਆਉਂਦੇ।
ਕੋਈ ਸਾਨੂੰ ਰਾਹ ਤਾਂ ਦੇਣ ਬਈ ਇਹ ਕੀ ਕਾਹਦੇ ਚੱਕਰ ਕੀ ਆ ਇਹ?
ਠੀਕ ਹੈ ਜੀ।
ਵੀ ਕੀ ਚੱਕਰ ਆ, ਵੀ ਕਾਹਤੋਂ ਨਹੀਂ ਕੱਟਦੇ, ਵੀ ਗਵਰਨਮੈਂਟ ਦੇ ਬੰਦ ਕਰਿਆ ਜਾਣਾ ਕਿ ਕਾਹਤੋਂ, ਕੀ ਗੱਲ ਆ?
ਠੀਕ ਹੈ ਜੀ। ਤੇ
ਇਹ ਸਾਨੂੰ ਇਹਦਾ ਕਲੀਅਰ ਕਰਨਾ ਚਾਹੀਦਾ। ਇਹ ਗਰੀਬ ਜਨਤਾ ਹਰੇਕ ਵਾਰੀ ਇਹਨਾਂ ਨੂੰ ਪਰੇਸ਼ਾਨ ਹੁੰਦੀ ਆ। ਇਹ ਨਰੇਗਾ 'ਚੋਂ ਇੱਕ ਪਾਸੇ ਨਰੇਗਾ 'ਚੋਂ ਛੁੱਟੀ ਕਰਦੇ ਆ, ਦੂਜੇ ਪਾਸੇ ਜਦੋਂ ਇਹਨਾਂ ਦੀ ਵਾਰੀ ਆਉਂਦੀ ਆ, ਉਦੋਂ ਕਹਿੰਦੇ ਨੇ ਤੁਹਾਡਾ ਕਾਰਡ ਕੱਟਿਆ ਗਿਆ।
ਠੀਕ ਹੈ।
ਇਹ ਗੱਲ ਕਿੱਧਰ ਨੂੰ ਜਾਂਦੀ ਆ? ਇਹ ਸਰਕਾਰ ਇਹ ਕਹਿੰਦੀ ਸੀ ਸਰਕਾਰ ਬਈ ਅਸੀਂ ਗਰੀਬਾਂ ਦੇ ਹਮਦਰਦੀ ਆ, ਹੁਣ ਗਰੀਬ ਦੀਂਹਦੇ ਨਹੀਂ ਇਹਨਾਂ ਨੂੰ। ਅਸੀਂ ਕਈ ਕਈ ਵਾਰੀ ਗੇੜੇ ਮਾਰ ਲਏ ਪੰਚਾਇਤਾਂ ਨੇ, ਹੁਣ ਆ ਕੇ ਇੱਥੇ ਇਹਨਾਂ ਦੇ ਸਾਰ ਕਰਨ, ਇਹਨਾਂ ਨੂੰ ਪੁੱਛਣ ਬਈ ਕਾਹਤੋਂ ਭਾਈ ਕਾਰਡ ਕੱਟਿਆ, ਅਫਸਰਾਂ ਨੂੰ ਸੱਦਣ ਉੱਥੇ।
ਠੀਕ ਹੈ ਜੀ। ਜਿਵੇਂ ਕਿ ਸਰਪੰਚ ਸਾਹਿਬ ਨੇ ਕਿਹਾ ਵੀ ਇੱਥੇ ਗਰੀਬ ਬਹੁਤ ਲੋਕ ਖੜੇ ਆ ਜਿਨ੍ਹਾਂ ਦੇ ਕਾਰਡ ਕੱਟੇ ਗਏ ਆ, ਡੇਢ ਡੇਢ ਦੋ ਦੋ ਸਾਲ ਤੋਂ ਕੱਟੇ ਗਏ ਆ। ਨਰੇਗਾ ਵਾਲੀਆਂ ਬੀਬੀਆਂ ਨੇ ਜਿਹੜੇ ਆਪਦਾ ਕੰਮ ਛੱਡ ਕੇ ਕਣਕ ਲੈਣ ਜਾਂਦੀਆਂ ਸੀਗੀਆਂ ਤੇ ਉਹਨਾਂ ਨੂੰ ਵੀ ਬਾਅਦ ਦੇ ਵਿੱਚ ਮੋੜ ਦਿੱਤਾ ਜਾਂਦਾ ਸੀਗਾ ਵੀ ਤੁਹਾਡੇ ਕਾਰਡ ਕੱਟੇ ਗਏ ਆ। ਕਿਹਾ ਜਾਵੇ ਤਾਂ ਬਹੁਤ ਗਲਤ ਗੱਲ ਆ ਜੋ ਗਰੀਬਾਂ ਦੇ ਕਾਰਡ ਕੱਟੇ ਗਏ ਆ। ਬਾਕੀ ਸਾਡੇ ਨਾਲ ਅਮਰ ਸਿੰਘ ਜੀ ਖੜੇ ਨੇ, ਪਿੰਡ ਦੇ ਮੋਹਤਬਰ ਨੇ, ਇਹਨਾਂ ਨਾਲ ਗੱਲਬਾਤ ਕਰਾਂਗੇ। ਅਮਰ ਸਿੰਘ ਜੀ, ਤੁਹਾਨੂੰ ਕੀ ਲੱਗਦਾ ਗਾ ਵੀ ਜਿਹੜੇ ਇਹ ਕਾਰਡ ਕੱਟੇ ਜਾ ਰਹੇ ਆ, ਇਸ ਦਾ ਕਾਰਨ ਕੀ ਆ?
ਮੈਂ ਪਹਿਲਾਂ ਤਾਂ ਸੀਐਮ ਸਾਹਿਬ ਨੂੰ ਬੇਨਤੀ ਕਰਦਾ, ਜਿਹੜੇ ਕਿ ਵਾਅਦੇ ਕਰਦੇ ਸੀ ਬਈ ਪਿੰਡ ਤਹਿਸੀਲਦਾਰ ਆਇਆ ਕਰੂ, ਪਿੰਡ ਅਫਸਰ ਆਉਣਗੇ, ਤੁਹਾਡੀ ਜਗ੍ਹਾ ਤੇ ਬੈਠਣਗੇ ਤੇ ਤੁਹਾਡੇ ਸਾਰੇ ਕੰਮ ਉੱਥੇ ਪਿੰਡ ਬੈਠਿਆਂ ਦੇ ਹੋਇਆ ਕਰਨਗੇ। ਪਰ ਸਾਨੂੰ ਇਸ ਗੱਲ ਦਾ ਅਫਸੋਸ ਆ, ਸਾਨੂੰ ਇਹ ਆਪਦੀ ਰੋਟੀ ਵੀ ਨਹੀਂ ਪਕਾ ਕੇ ਖਾਣ ਦਿੰਦੇ। ਇਹ ਗਰੀਬ ਆਦਮੀ ਨੇ ਉਹੀ ਰੋਜੀ ਰੋਟੀ ਕਰਨੀ ਆ, ਉਹੀ ਇਹਨਾਂ ਨੇ ਖਾਣੀ ਆ। ਅਮੀਰਾਂ ਦੇ ਜਿਹੜੇ ਕਾਟ ਆ ਉਹ ਜ਼ਰੂਰ ਕੱਟਣੇ ਚਾਹੀਦੇ ਆ। ਜਲਾਲ ਦੀ ਅੱਜ ਵੀ ਮੈਂ ਕਹਿੰਦਾ ਜਿਹੜੇ ਗਲਤ ਬਣੇ ਆ ਕੱਟੋ ਉਹਨਾਂ ਦੇ।
ਅਮੀਰ ਬੰਦੇ ਆ ਜਿਹੜੇ ਸਰਦੇ ਵਰਦੇ ਨੇ, ਉਹਨਾਂ ਦੇ ਵੀ ਕਾਰਡ ਬਣੇ ਹੋਏ ਆ।
ਹਾਂਜੀ। ਮੈਂ ਤਾਂ ਇਹ ਗੱਲ ਵੀ ਕਹਿੰਦਾ, ਜਿਹੜੇ ਇੱਥੇ ਮੋਤਬਰ ਕਹਾਉਂਦੇ ਨੇ ਉਹਨਾਂ ਦੀ ਕੋਈ ਨਿਗਾਹ ਨਹੀਂ ਹੈਗੀ ਇੱਥੇ।
ਮੋਤਬਰ ਕਹਿਣ ਦੇ ਵੀ ਪੰਚਾਇਤ
ਜਿਹੜੇ ਜਿਹੜੇ ਕਹਾਉਂਦੇ ਆ ਜਾਂ ਸਾਡਾ ਹਲਕੇ ਦਾ ਐਮਐਲਏ ਆ, ਉਹਨੇ ਕਿਤੇ ਆ ਕੇ ਇੱਥੇ ਪੁੱਛਿਆ ਇਹਨਾਂ ਨੂੰ ਵੀ ਤੁਹਾਡੀ ਕੀ ਪੋਜੀਸ਼ਨ ਆ?
ਅੱਛਾ ਜੀ।
ਹਾਲਾਂਕਿ ਜਿਹੜੀ ਕੁੜੀ ਅਫਸਰ ਆ ਲੱਗੀ ਵੀ ਗੁਰਪ੍ਰੀਤ ਕੌਰ, ਉਹਦੀ ਬੇਟੀ ਆ।
ਕਿਹਨਾਂ ਦੀ?
ਹਾਕਮ ਸਿੰਘ ਦੀ। ਹਾਂਜੀ, ਐਮਐਲਏ ਦੀ। ਉਹਨੇ ਐਮਐਲਏ ਨੇ ਆ ਕੇ ਕਿਤੇ ਪੁੱਛਿਆ?
ਇਹ ਕੀ ਉਹਨਾਂ ਨੂੰ ਜੋ ਐਮਐਲਏ ਸਾਹਿਬ ਨੂੰ ਜਾ ਕੇ ਕਿਹਾ ਗਿਆ ਹੈਗਾ ਇਸ ਬਾਰੇ ਜਾਣਕਾਰੀ ਦਿੱਤੀ ਗਈ ਆ?
ਆ ਉਹਨਾਂ ਨੂੰ ਲਾ ਆ ਇਹਨਾਂ ਨੂੰ ਦੀਂਦਾ ਨਹੀਂਗਾ, ਉਹਨਾਂ ਨੂੰ ਪਤਾ ਨਹੀਂ ਵੀ ਅਸੀਂ ਇਹਨਾਂ ਨੇ ਲੋਕਾਂ ਨੇ ਸਾਨੂੰ
ਦੱਸਣਾ ਪੈਂਦਾ ਕਈ ਵਾਰੀ।
ਨਹੀਂ, ਜਦੋਂ ਫੋਨ ਕਰਦੇ ਆ ਕੋਈ ਨਹੀਂ ਚੱਕਦਾ, ਕਿਸੇ ਦਾ ਕੋਈ ਕੰਮ ਨਹੀਂ ਹੁੰਦਾ।
ਅੱਛਾ, ਠੀਕ।
ਹਾਂ, ਪੂਰੇ ਕਰਪਟ ਅਫਸਰ ਲਾਏ ਵੇ ਆ ਇੱਥੇ।
ਅੱਛਾ ਜੀ।
ਮੈਂ ਕਹਿੰਦਾ ਚਾਹੇ ਉਹ ਤਹਿਸੀਲ 'ਚ ਹੋਣ, ਸਾਹਮਣੇ ਪੈਸੇ ਫੜੀ ਜਾਂਦੇ ਆ।
ਸਾਹਮਣੇ ਪੈਸੇ ਫੜਦੇ।
ਅਫਸਰ ਆਪਣੇ ਕੰਨੀਓ ਕਾਟ ਲਾ ਰਹੇ ਆ ਜਾਂ ਇਹਨਾਂ ਨੂੰ ਸਰਕਾਰ ਕੰਨੀਓ ਪਰਮਿਸ਼ਨ ਮਿਲੀ ਹੋਈ ਹੈ ਕੁਛ?
ਉਹ ਪਤਾ ਨਹੀਂ ਕੀ ਕਰਦੇ ਆ, ਸਾਰੇ ਹੀ ਗਲਤ ਨੇ ਬਸ।
ਠੀਕ ਹੈ ਜੀ।
ਮੈਂ ਤਾਂ ਸੀਐਮ ਸਾਹਿਬ ਨੂੰ ਬੇਨਤੀ ਕਰਦਾ ਵੀ ਜਾਂ ਤਾਂ ਇਹਨਾਂ 'ਚ ਨਿਗਾਹ ਮਾਰ ਲੈ ਜਾਂ ਇਹਨਾਂ ਨੂੰ ਝਾੜ ਦੇ ਜਿਹੜੇ ਕਰਪਟ ਨੇ, ਠੀਕ ਆ ਕਿ ਨਹੀਂ?
ਠੀਕ ਹੈ ਜੀ।
ਐਵੇਂ ਕਿਉਂ ਆਪਦੀ ਬੇਇੱਜ਼ਤੀ ਕਰਾਉਂਦੇ ਹੋ?
ਬਿਲਕੁਲ।
ਠੀਕ ਆ ਕਿ ਨਹੀਂ? ਲੋਕਾਂ ਨੂੰ ਆਪਾਂ ਕਹਿੰਦੇ ਇਹ ਲੋਕਾਂ ਦੀ ਸਰਕਾਰ ਬਣੀ ਆ, ਇਹਨੇ ਤਾਂ ਉਹੀ ਨਾਸ ਮਾਰਤਾ ਸਾਡਾ।
ਬਿਲਕੁਲ ਜੀ, ਜਿਵੇਂ ਅਮਰ ਸਿੰਘ ਜੀ ਨੇ ਕਿਹਾ ਹੈਗਾ ਵੀ ਐਮਐਲਏ ਸਾਹਿਬ ਤੱਕ ਵੀ ਪਹੁੰਚ ਕੀਤੀ ਗਈ ਆ, ਪਰ ਕੋਈ ਕਾਰਵਾਈ ਨਹੀਂ ਕੀਤੀ ਗਈ। ਪਿੰਡ ਦੇ ਵਿੱਚ ਕਾਫੀ ਰੋਸ਼ ਆ ਲੋਕਾਂ ਦੇ ਵਿੱਚ। ਇੱਥੇ ਦੇਖਿਆ ਜਾਵੇ ਤਾਂ ਘੱਟੋ ਘੱਟ 200-300 ਘਰ ਦਾ ਇਕੱਠ ਆ ਤੇ ਜਿਨ੍ਹਾਂ ਦੇ ਕਾਰਡ ਕੱਟੇ ਗਏ ਆ, ਇਹਨਾਂ ਦੇ ਵਿੱਚੋਂ ਬਹੁਤ ਗਰੀਬ ਬੰਦੇ ਆ। ਤੇ ਹੁਣ ਫਿਲਹਾਲ ਜੋ ਕਈ ਤਕੜੇ ਘਰਾਣੇ ਨੇ ਜਿਨ੍ਹਾਂ ਕੋਲ ਦੇ ਕਾਰਡ ਬਣੇ ਹੋਏ ਆ, ਕਈ ਸਰਕਾਰਾਂ ਵੇਲੇ ਉਹਨਾਂ ਦੇ ਕਾਰਡ ਬਣਾ ਦਿੱਤੇ ਗਏ ਸੀਗੇ ਤੇ ਅੱਜ ਵੀ ਉਹ ਆਪਣਾ ਰਾਸ਼ਨ ਕਣਕ ਲੈ ਰਹੇ ਨੇ ਤੇ ਉਹ ਬਿਲਕੁਲ ਗਲਤ ਆ, ਕਿਉਂਕਿ ਉਹਨਾਂ ਦੇ ਟੱਬਰ ਵੀ ਵੱਡੇ ਨੇ ਤੇ ਕਣਕਾਂ ਵੀ ਉਹਨਾਂ ਨੂੰ ਵੱਧ ਮਿਲਦੀਆਂ ਨੇ ਤੇ ਉਹਨਾਂ ਕੋਲੇ ਜ਼ਮੀਨ ਜਾਇਦਾਦ ਵੀ ਆ, ਸਭ ਕੁਝ ਹੈਗਾ ਗਾ, ਫੇਰ ਵੀ ਉਹਨਾਂ ਨੂੰ ਕਣਕ ਮਿਲ ਰਹੀ ਆ। ਤੇ ਜਿਹੜੇ ਗਰੀਬ ਨੇ ਆ ਦੇਖੋ ਬੀਬੀਆਂ ਖੜੀਆਂ ਨੇ ਇੱਥੇ, ਇਹਨਾਂ ਨਾਲ ਗੱਲਬਾਤ ਕਰਾਂਗੇ। ਬੀਬੀ ਜੀ, ਤੁਹਾਡਾ ਕਾਰਡ ਕੱਟਿਆ ਗਿਆ?
ਹਾਂ, ਕੱਟਿਆ ਵਾ ਪੁੱਤ, ਮੈਨੂੰ ਤਾਂ ਕਈ ਸਾਲ ਹੋ ਗਏ, ਮੇਰਾ ਤਾਂ ਕੱਟਿਆ ਵਾ ਕਾਟ, ਮੈਨੂੰ ਤਾਂ ਮਿਲਦੀ ਕੋਈ ਨੀ ਗੀ।
ਤੁਸੀਂ ਇਕੱਲੇ ਹੀ ਹੋ?
ਮੈਂ ਇਕੱਲੀ ਹੈਗੀ।
ਤੁਹਾਡੇ ਕੋਲੇ ਕੋਈ ਜ਼ਮੀਨ ਜਾਇਦਾਦ ਕੁਛ?
ਨਾ ਨਾ ਨਾ, ਮੇਰੇ ਕੋਲ ਕੁਛ ਵੀ ਨਹੀਂ, ਮੈਂ ਤਾਂ ਕਮਾਉਣ ਵਾਲਾ ਵੀ ਨਹੀਂ ਮੇਰੇ ਤਾਂ ਕੋਈ।
ਤੁਹਾਡੇ ਕਮਾਉਣ ਵਾਲਾ ਵੀ ਨਹੀਂ।
ਹਾਂ, ਮੇਰੇ ਤਾਂ ਕਮਾਉਣ ਵਾਲਾ ਵੀ ਨਹੀਂ ਕੋਈ।
ਬਿਲਕੁਲ, ਜਿਵੇਂ ਕਿ ਇਹ ਬੀਬੀ ਜੀ ਨੇ, ਇਹ ਹੱਕਦਾਰ ਨੇ ਇਸ ਕਣਕ ਦੇ, ਪਰ ਇਹਨਾਂ ਨੂੰ 2-3 ਸਾਲ ਤੋਂ ਕਣਕ ਕੱਟੀ ਗਈ ਆ। ਤੇ ਆਹ ਦੇਖੋ।
ਮੇਰੇ ਵੀ ਕੱਟਿਆ ਗਿਆ।
ਅੱਛਾ ਜੀ।
ਮੈਨੂੰ ਵੀ ਨਹੀਂ ਮਿਲਦੀ, 6 ਦਿਨ ਹੋ ਗਏ ਜਾਵੜਾ ਇੱਥੇ ਫਿਰਦੇ ਨੂੰ। ਇਹਦੀ ਲੱਤ ਵੱਢਿਆ ਜਾਵੇ, ਇਹ ਕੰਜਰ ਬਹੁਤ ਦਾਰੂ ਪੀ ਕੇ ਪੈ ਜਾਂਦਾ।
ਨਹੀਂ, ਗਲਤ ਨਹੀਂ ਬੋਲਣਾ ਕਿਸੇ ਨੂੰ।
ਨਹੀਂ ਨਹੀਂ, ਕੋਈ ਨਾ, ਇਹ ਵੀ ਮਾੜਾ ਹੀ ਆ, ਇਹ ਕਿਤੇ ਭਲਾ ਮਾਨਸਾ।
ਇਹਦੇ ਵੀ ਕੋਈ ਪੈਸੇ ਬਾਲੀ ਬਾਰ ਹੈ ਨਹੀਂ ਕਿ ਇਕੱਲੀ।
ਇੱਕ ਮਿੰਟ ਬੀਬੀ ਜੀ, ਗੱਲ ਐ ਆ, ਦੇਖੋ ਜਿਹੜੇ ਡੀਪੂ ਵਾਲੇ ਹੁੰਦੇ ਆ, ਇਹਨਾਂ ਦੇ ਹੱਥ ਵੱਸ ਨਹੀਂ ਹੁੰਦਾ। ਇਹਨਾਂ ਨੂੰ ਤਾਂ ਜੋ ਆਰਡਰ ਆ ਜਾਣੇ ਆ, ਜੋ ਜਿਵੇਂ ਇਹਨਾਂ ਨੇ ਕਾਰਡ ਦਿੱਤੇ।
ਗੁੰਮ ਹੋ ਗਿਆ ਮੇਰੇ ਫਿਰਦੇ ਨੂੰ।
ਚਲੋ ਕੋਈ ਗੱਲ ਨਹੀਂ, ਬੀਬੀ ਵੀ ਜੀ ਬਹੁਤ ਦੁਖੀ ਨੇ, ਇਹਨਾਂ ਦੇ ਵੀ ਕਾਰਡ ਕੱਟੇ ਗਏ।
15 ਸਾਲ ਹੋ ਗਏ ਸਾਨੂੰ, 15 ਸਾਲ ਹੋ ਗਏ ਕਾਰਡ ਬਣੇ ਨੂੰ, ਕਦੇ ਕਣਕ ਨਹੀਂ ਸਾਡੀ ਕੱਟੀ ਗਈ। ਕੱਲ ਜਦੋਂ ਮੈਂ ਕਾਰਡ ਦਿਖਾ ਕੇ, ਤੇਰੇ ਤਾਂ ਕਣਕ ਕੱਟੀ ਗਈ ਪਿੱਛੋਂ।
ਇਸ ਵਾਰ ਜਿਹੜੀ ਕਣਕ ਦਿੱਤੀ ਗਈ ਹੈ, ਇਹਦੇ ਵਿੱਚ ਕਈਆਂ ਦੇ ਕਾਰਡ ਕੱਟੇ ਗਏ ਆ।
ਇੱਧਰ ਹੋਈ ਮਾੜਾ ਜਿਹਾ ਵੀਰੇ, ਮਾੜਾ ਜਿਹਾ ਪਿੱਛੇ।
ਦੇਖੋ ਜੀ, ਜਿਵੇਂ ਕਿ ਅਬ ਗੱਲ ਕੀਤੀ ਆ, ਕਈ ਲੋਕਾਂ ਦੇ ਤਾਂ 2-2 ਸਾਲ ਤੋਂ ਕਾਰਡ ਕੱਟੇ ਗਏ ਆ, ਕਈਆਂ ਦੇ 10-15 ਦਿਨਾਂ ਤੋਂ ਕਾਰਡ ਕੱਟੇ ਗਏ ਆ, ਜਿਹੜੇ ਕਿ ਹੁਣ ਕਣਕ ਆਈ ਸੀਗੀ ਇਹਦੋਂ ਕਣਕ ਕੱਟੀ ਗਈ ਆ। ਤੇ ਹੁਣ ਦੇਖਣਾ ਇਹ ਆ ਵੀ ਆਉਣ ਵਾਲੇ ਸਮੇਂ 'ਚ ਸਰਕਾਰਾਂ ਕੀ ਕਰਦੀਆਂ ਨੇ, ਕੀ ਕਾਰਵਾਈ ਕਰਦੀਆਂ ਨੇ, ਇਹ ਜਿਹੜੇ ਗਰੀਬ ਬੰਦਿਆਂ ਦੇ ਕਾਰਡ ਕੱਟੇ ਗਏ ਆ ਇਹਨਾਂ ਨੂੰ ਬਹਾਲ ਕਰਦੀਆਂ ਜਾਂ ਨਹੀਂ ਕਰਦੀਆਂ, ਇਹ ਆਉਣ ਵਾਲਾ ਸਮਾਂ ਦੱਸੂਗਾ। ਰਾਏਕੋਟ ਤੋਂ ਗੁਰਜੀਤ ਸਿੰਘ ਦੀ ਰਿਪੋਰਟ, Live Tej Channel.